ਜਲੰਧਰ ਵਿਖੇ ਕਰਤਾਰਪੁਰ ਪੁਲਿਸ ਦੇ ਵੱਲੋਂ ਅੱਜ ਇੱਕ ਗੁਪਤ ਰੇਡ ਕੀਤੀ ਗਈ ਹੈ। ਦੱਸ ਦਈਏ ਕਿ raid Khalistan Memorandum Sikh for Justice ਦੋ ਹਜ਼ਾਰ ਵੀਹ ਸੋਸ਼ਲ ਮੀਡੀਆ ਤੇ ਐਕਟਿਵ ਹੋਏ ਲੋਕਾਂ ਦੇ ਘਰ ਦੇ ਵਿੱਚ ਕੀਤੀ ਗਈ ਹੈ। ਇਸ ਦੌਰਾਨ ਪੁੱਛਗਿੱਛ ਕੀਤੀ ਗਈ ਅਤੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਵੀ ਲਿੱਤੀ ਗਈ ਹੈ ਤੇ ਕੁਝ ਲੋਕ ਆਪਣੇ ਘਰਾਂ ਦੇ ਵਿੱਚ ਮੌਜੂਦ ਵੀ ਨਹੀਂ ਸਨ। ਇਸ ਬਾਰੇ ਗੱਲਬਾਤ ਕਰਦੇ ਹੋਏ ਡੀਐਸਪੀ ਕਰਤਾਰਪੁਰ ਸੁਰਿੰਦਰਪਾਲ ਢੋਂਗਰੀ ਨੇ ਦੱਸਿਆ ਕਿ ਦੋ ਹਜ਼ਾਰ ਵੀਹ ਦੇ ਵਿੱਚ ਖਾਲਿਸਤਾਨ ਮੈਮੋਰੈਂਡਮ ਦੇ ਵਿੱਚ ਐਕਟਿਵ ਹੋਏ ਲੋਕਾਂ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਕਿ ਪਤਾ ਚੱਲ ਸਕੇ ਕਿ ਇਸ ਵੇਲੇ ਉਹ ਲੋਕ ਐਕਟਿਵ ਹਨ ਜਾਂ ਫਿਰ ਨਹੀਂ। ਉਹਨਾਂ ਦੇ ਘਰਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਅਤੇ ਮੋਬਾਈਲ ਫੋਨ ਵੀ ਜਾਂਚ ਲਈ ਭੇਜਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਅੱਜ ਕੁਝ ਲੋਕਾਂ ਦੇ ਘਰਾਂ ਵਿੱਚ ਵੀ ਰੇਡ ਕੀਤੀ ਗਈ ਹੈ, ਜਿਹਦੇ ਵਿੱਚ ਆਲਮਪੁਰ ਬਾਗ ਨਿਵਾਸੀ ਸੁਖਵੀਰ ਸਿੰਘ ਵੀ ਘਰ ਘਰ ਜਾ ਕੇ ਪੁੱਛਗਿੱਛ ਕਰ ਰਹੇ ਨੇ।
ਅ, ਅੱਜ ਦੀ ਜਿਹੜੀ ਚੈਕਿੰਗ ਹੈਗੀ ਹੈ, ਇਹ ਸਾਡਾ ਪੁਲਿਸ ਦਾ ਰੂਟੀਨ ਮੈਟਰ ਹੈ ਕਿ ਅੱਜ ਅਸੀਂ ਸੁਖਵੀਰ ਸਿੰਘ ਸਨ of Santokh Singh, village Alampur Bakka ਦੇਸੀ ਘਰੇ ਰੇਡ ਕੀਤਾ ਸੀਗਾ। ਰੇਡ ਕਰਕੇ ਅ, ਉੱਥੇ ਉਹਨੂੰ ਸਰਸਰੀ ਪੁੱਛਗਿੱਛ ਕੀਤੀ ਸੀਗੀ। ਅ, ਇਹ ਜਿਹੜਾ ਵਿਅਕਤੀ ਹੈਗਾ, ਇਹ twenty twenty referendum Sikh for Justice ਦੇ ਅ, ਰਾਹੀਂ ਡਿਟੈਕਟ ਹੋਇਆ ਸੀਗਾ ਕਿ ਇਸ ਬੰਦੇ ਨੇ ਆਪਣੇ ਫੋਨ ਤੋਂ ਅ, ਉਹਨਾਂ ਦਾ ਜਿਹੜਾ ਪੇਜ ਫੇਸਬੁੱਕ ਦੇ ਉੱਤੇ, ਉੱਥੇ ਮੈਸੇਜ ਵਗੈਰਾ ਕਰਦਾ ਸੀਗਾ। ਉਸ ਤੋਂ ਬਾਅਦ ਜਦੋਂ ਇਹ ਸਾਡੀ ਨਜ਼ਰ ਦੇ ਵਿੱਚ ਆਇਆ, ਫਿਰ ਅਸੀਂ ਅ, ਆਪਣੇ ਏਰੀਏ ਦੇ ਜਿੰਨੇ ਵੀ ਅ, ਇਸ ਤਰ੍ਹਾਂ ਦੇ ਵਿਅਕਤੀ ਨੇ, ਉਹਨਾਂ ਨੂੰ ਅਸੀਂ ਗਾਹੇ ਬਗਾਹੇ ਜਿਹੜਾ ਹੈਗਾ ਉਹਨੂੰ ਚੈੱਕ ਕਰਦੇ ਰਹਿੰਦੇ ਹਾਂ ਕਿ ਉਹਨਾਂ ਦੀਆਂ ਪ੍ਰੈਜ਼ੈਂਟ ਐਕਟੀਵਿਟੀਜ਼ ਕੀ ਹੈਗੀਆਂ ਨੇ। ਅ, ਉਹਨਾਂ ਦੇ ਅਸੀਂ ਫੋਨ ਵਗੈਰਾ ਸਾਰੇ ਚੈੱਕ ਕਰਦੇ ਹਾਂ, ਉਹਨਾਂ ਦਾ ਅਸੀਂ ਜਾਇਦਾਦ ਦਾ ਵੇਰਵਾ ਵਗੈਰਾ ਚੈੱਕ ਕਰਦੇ ਹਾਂ, ਅ, ਉਹਦੀਆਂ ਆਪਣੀਆਂ ਗਤੀਵਿਧੀਆਂ, ਕਿਹਦੇ ਕਿਹਦੇ ਨਾਲ ਉਹਦਾ ਮੇਲ ਮਿਲਾਪ ਹੈਗਾ। ਇਸ ਤਰੀਕੇ ਦੀ ਅਸੀਂ ਚੈਕਿੰਗ ਇਹ ਸਾਡੇ ਰੂਟੀਨ ਦੇ ਮੁਤਾਬਕ ਚੱਲਦੀ ਰਹਿੰਦੀ ਹੈ।
ਸਰ, ਦੁਬਾਰਾ ਐਕਟੀਵੇਸ਼ਨ ਦਿਖੀ ਕਿਸੇ ਵਿੱਚ? ਕਿਉਂਕਿ ਤੁਸੀਂ ਹਰ ਵਾਰੀ ਚੈਕਿੰਗ ਕਰਦੇ ਹੋ, ਕਦੀ ਬਦਲਾਵ ਨਜ਼ਰ ਆਇਆ ਕਿਸੇ 'ਚ?
ਅ, ਨਹੀਂ, ਅ, ਅੱਜ ਵੀ ਅਸੀਂ ਅ, ਜਿਹੜਾ ਇਹਨਾਂ ਦਾ ਅ, ਜਿਹੜਾ ਫੋਨ ਹੈ, ਅਸੀਂ ਉਹਨੂੰ ਫੋਰੈਂਸਿਕ ਦੇ ਲਈ ਸਰਚ ਕਰਾਵਾਂਗੇ। ਉਹਦੇ ਤੋਂ ਸਾਨੂੰ ਟੈਕਨੀਕਲੀ ਪਤਾ ਲੱਗ ਜਾਏਗਾ ਕਿ ਅ, ਹੁਣ ਇਹ ਬੰਦਾ ਪ੍ਰੋਪਰ ਐਕਟਿਵ ਹੈਗਾ ਜਾਂ ਮਤਲਬ ਉ- ਉਸ ਤੋਂ ਬਾਅਦ ਇਹ ਸਾਇਲੈਂਟ ਹੈਗਾ। ਜਿਹੜੀ ਸਾਡੀ ਸਰਸਰੀ ਅ, ਪੁੱਛਗਿੱਛ ਦੇ ਦੌਰਾਨ ਤਾਂ ਇਹ ਬੰਦਾ ਸਾਇਲੈਂਟ ਪਾਇਆ ਗਿਆ, ਖਾਮੋਸ਼ ਹੈ, ਆਪਣਾ ਟੇਲਰਿੰਗ ਦਾ ਕੰਮ ਕਰਦਾ ਹੈ ਭੁਲੱਥ ਦੇ ਵਿੱਚ, ਤੇ ਪਰ ਫਿਰ ਵੀ ਸਾਡੀ ਜਿਹੜੀ ਨਜ਼ਰ ਇਹਦੇ ਤੇ ਬਣੀ ਰਹਿੰਦੀ ਹੈ।
ਇੱਕ ਸਰ ਸਰ, ਇਹ ਜਿਹੜਾ ਸਰਚ ਅਭਿਆਨ ਚਲਾਇਆ ਉਹਦੇ ਘਰ ਦੇ ਅੰਦਰ, ਅਤੇ ਉਹ 'ਚੋਂ ਕੁਛ ਲੱਭਿਆ ਤੁਹਾਨੂੰ?
ਉੱਥੋਂ ਕੋਈ ਬਰਾਮਦਗੀ ਹੋਈ?
ਨਹੀਂ, ਫਿਲਹਾਲ ਅਸੀਂ ਅ, ਇਸ ਤਰ੍ਹਾਂ ਦੀ ਕੋਈ ਇਤਰਾਜ਼ਯੋਗ ਚੀਜ਼ ਸਾਨੂੰ ਜਿਹੜੀ ਆ ਬਰਾਮਦ ਨਹੀਂ ਹੋਈ ਤੇ ਅਸੀਂ ਇਹਦੀ ਪ੍ਰੋਪਰ ਸਰਚ ਕੀਤੀ ਹੈ। ਘਰ ਦੇ ਵਿੱਚ ਹਾਜ਼ਰ ਹੀ ਮਿਲਿਆ ਸਾਨੂੰ। ਆਪਣੀ ਵਾਈਫ ਸੀ ਇਹਦੀ, ਇਹਦੀ ਮਦਰ ਸੀ, ਇਹਦੀ ਛੋਟੀ ਬੱਚੀ ਸੀਗੀ, ਫਾਦਰ ਇਹਦਾ ਕਿਤੇ ਗਿਆ ਹੋਇਆ ਸੀਗਾ। ਜਿੰਨੀ ਕੁ ਅਸੀਂ ਅ, ਪਿੰਡ ਲੈਵਲ ਤੇ ਪੁੱਛਗਿੱਛ ਵੀ ਕੀਤੀ ਹੈ ਤੇ ਇਹਦੇ ਘਰ ਤੋਂ ਵੀ ਅਸੀਂ ਪੁੱਛਗਿੱਛ ਕੀਤੀ ਹੈ, ਉਹਦੇ ਵਿੱਚ ਅਜੇ ਤੱਕ ਕੋਈ ਇਤਰਾਜ਼ਯੋਗ ਚੀਜ਼ ਅ, ਸਾਡੇ ਸੰਪਰਕ ਵਿੱਚ ਨਹੀਂ ਆਈ।